ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਆਇਲ ਤਿਆਰ ਕਰਾਂਗੇ ਜਿਨ੍ਹਾਂ ਦੇ ਫੇਸ ਦੇ ਉੱਪਰ ਬਹੁਤ ਜ਼ਿਆਦਾ ਰਿੰਕਲ ਪੈ ਗਏ ਨੇ ਜਾਂ ਸਕਿਨ ਬਹੁਤ ਲੂਜ਼ ਹੈ, ਦਾਗ ਧੱਬੇ ਨੇ ਜਾਂ ਪਿਗਮੈਂਟੇਸ਼ਨ ਨੇ, ਕੋਈ ਵੀ ਸਕਿਨ ਦੀ ਪ੍ਰੋਬਲਮ ਹੈ, ਇਹ ਅਸੀਂ ਜੋ ਅੱਜ ਅਸੀਂ ਆਇਲ ਤਿਆਰ ਕਰਨ ਲੱਗੇ, ਆਇਲ ਜਾਂ ਤੁਸੀਂ ਮੰਨ ਲਓ ਕਰੀਮ ਹੈ, ਅਸੀਂ ਰਾਤ ਨੂੰ ਲਗਾਣੀ ਆ, ਡੇਲੀ ਲਗਾਣੀ ਆ ਜੀ। ਅਸੀਂ ਰਾਤ ਨੂੰ ਫੇਸ ਨੂੰ ਪਹਿਲਾਂ ਚੰਗੀ ਤਰ੍ਹਾਂ ਕਲੀਨ ਕਰਨਾ ਆ, ਫਿਰ ਅਸੀਂ ਇਹ ਕਰੀਮ ਲਗਾਣੀ ਆ, ਡੇਲੀ ਲਗਾਣੀ ਹੈ। ਕੋਈ ਨਾਗਾ ਨਹੀਂ ਪਾਣਾ ਹੈਗਾ ਕਿ ਅਸੀਂ ਅੱਜ ਲਗਾ ਲਈਏ ਤੇ ਅਸੀਂ ਹੈ ਨਾ ਹਫਤਾ ਇੱਕ ਨਾਗਾ ਪਾ ਲਈਏ, ਫਿਰ ਅਗਲੇ ਹਫਤੇ ਇੱਕ ਦਿਨ ਰੱਖ ਲਈਏ, ਇਵੇਂ ਦਾ ਕੁਝ ਨਹੀਂ ਕਰਨਾ। ਤੁਸੀਂ ਡੇਲੀ ਇਹ ਕਰੀਮ ਲਗਾਓਗੇ ਤਾਂ ਰਿੰਕਲ ਵਗੈਰਾ ਵੀ ਰਿਮੂਵ ਹੋਣਗੇ ਤੁਹਾਡੇ ਫੇਸ ਦੇ ਉੱਪਰੋਂ। ਜੇ ਕੋਈ ਡਾਰਕਨੈਸ ਆ ਗਈ ਆ, ਕਾਲਾਪਨ ਬਹੁਤ ਜ਼ਿਆਦਾ ਆ ਗਿਆ, ਦਾਗ ਧੱਬੇ ਨੇ, ਪਿਗਮੈਂਟੇਸ਼ਨ ਵੀ ਰਿਮੂਵ ਹੋਗਾ। ਹੋਰ ਬਾਕੀ ਸਾਰੀਆਂ ਕਰੀਮਾਂ ਨੂੰ ਛੱਡ ਕੇ, ਪਿਗਮੈਂਟੇਸ਼ਨ ਦੀ ਜਾਂ ਤੁਸੀਂ ਰਿੰਕਲ ਦੀ ਜਾਂ ਕੋਈ ਵੀ ਸਕਿਨ ਦੀ ਮਤਲਬ ਨਾਈਟ ਕਰੀਮ ਵਗੈਰਾ ਲਗਾਉਂਦੇ ਜੇ ਨਾ, ਉਹਨਾਂ ਸਭ ਨੂੰ ਛੱਡ ਕੇ ਤੁਸੀਂ ਇਹ ਆਇਲ ਜਾਂ ਇਹ ਕਰੀਮ ਲਗਾਣੀ ਸਟਾਰਟ ਕਰੋਗੇ ਨਾ, ਤੁਹਾਡੇ ਫੇਸ ਨੇ ਇੰਨਾ ਕੁ ਸੋਹਣਾ ਤੇ ਗਲੋ ਤੇ ਫੇਰ ਹੋ ਜਾਣਾ, ਕੋਈ ਦਾਗ ਧੱਬਾ ਨਹੀਂ ਰਹਿਣਾ, ਕੋਈ ਰਿੰਕਲ ਨਹੀਂ ਰਹਿਣਾ ਤੁਹਾਡੇ ਫੇਸ ਦੇ ਉੱਪਰ। ਪਰ ਇਹ ਤੁਸੀਂ ਲਗਾਤਾਰ ਲਗਾਓਗੇ ਤਾਂ ਫਿਰ, ਇਹ ਨਹੀਂ ਕਿ ਤੁਸੀਂ ਇੱਕ ਵਾਰ ਲਗਾਇਆ ਤਾਂ ਰਿਜ਼ਲਟ ਮਿਲ ਜਾਣਾ ਆ, ਲਗਾਤਾਰ ਲਗਾਓਗੇ ਫਿਰ ਰਿਜ਼ਲਟ ਮਿਲੇਗਾ। ਅੱਜ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਅਸੀਂ ਆਇਲ ਵਿਦ ਕਰੀਮ ਦੋਨੋਂ ਚੀਜ਼ਾਂ ਹੀ ਨੇ, ਅਸੀਂ ਕਿਵੇਂ ਬਣਾਉਣੀ ਆ। ਅਸੀਂ ਲੈਣੀ ਹੈ ਜੀ ਫਿਟਕਰੀ। ਦੇਖੋ, ਫਿਟਕਰੀ ਤਾਂ ਹਰ ਇੱਕ ਦੇ ਘਰ ਵਿੱਚ ਹੁੰਦੀ ਹੈ। ਇਹਨੂੰ ਮੈਂ ਉਹ ਜਿਵੇਂ ਮਿਲ ਜਾਂਦਾ ਨਾ ਪੱਥਰ ਟਾਈਪ ਜਿਵੇਂ ਮਿਲਦੀ, ਇਵੇਂ ਦੀ ਮਿਲੀ ਹੋਈ ਸੀ, ਤਾਂ ਇਹ ਇੱਕ ਮੈਂ ਤੁਹਾਨੂੰ ਦਿਖਾਨੀ ਆ। ਹਾਂ, ਇੱਕ ਇਵੇਂ ਦੀ ਮਿਲਦੀ ਨਾ, ਪਹਿਲਾਂ ਵੀ ਵੀਡੀਓ ਪਾਈ ਹੋਈ ਇਹਦੇ ਤੇ, ਇਵੇਂ ਦੀ ਮਿਲਦੀ ਆ। ਇਹ ਅਸੀਂ ਕੀ ਕਰਦੇ ਆ, ਇਹਨੂੰ ਅਸੀਂ ਪਾਣੀ 'ਚ ਰੱਬ ਕਰਕੇ ਆਪਣੇ ਫੇਸ ਦੇ ਉੱਪਰ, ਮੈਂ ਡੇਲੀ ਆਪਣੇ ਫੇਸ ਦੇ ਉੱਪਰ ਰੱਬ ਕਰਦੀ ਹਾਂ ਇਹਨੂੰ ਪਾਣੀ ਵਿੱਚ ਡਿਪ ਕਰਕੇ ਨਾ ਡੇਲੀ ਆਪਣੇ ਫੇਸ ਦੇ ਉੱਪਰ ਰੱਬ ਕਰਦੀ ਹਾਂ। ਇਹਦੇ ਨਾਲ ਤੁਹਾਡੇ ਫੇਸ਼ੀਅਲ ਹੇਅਰ ਵੀ ਰਿਮੂਵ ਹੁੰਦੇ ਨੇ। ਜਿਵੇਂ ਉਹ ਫੇਸ਼ੀਅਲ ਤੁਸੀਂ ਰੱਬ ਕਰਦੇ ਨਾ, ਉਵੇਂ ਉਵੇਂ ਜਿਹੜੇ ਹੱਥ ਸਾਡੇ ਫੇਸ ਦੇ ਉੱਪਰ ਹੇਅਰ ਹੁੰਦੇ ਆ, ਉਹ ਕਮਜ਼ੋਰ ਹੋ ਜਾਂਦੇ ਨੇ ਤੇ ਫਿਰ ਬਾਰ-ਬਾਰ ਨਹੀਂ ਆਉਂਦੇ, ਬਹੁਤ ਕਮਜ਼ੋਰ ਆਉਣਗੇ। ਫਿਰ ਜਿਵੇਂ ਅਸੀਂ ਕਰੀ ਜਾਵਾਂਗੇ ਬਿਲਕੁਲ ਰਿਮੂਵ ਹੋ ਜਾਂਦੇ ਆ ਜੀ। ਪਰ ਲਗਾਤਾਰ ਕਰਨ ਦੇ ਨਾਲ, ਇਹ ਨਹੀਂ ਕਿ ਅਸੀਂ ਅੱਜ ਕੀਤਾ ਹੈ ਤੇ ਸਾਡੇ ਫੇਸ਼ੀਅਲ ਹੇਅਰ ਫੇਸ ਤੋਂ ਬਸ ਰਿਮੂਵ ਹੋ ਜਾਣੇ ਆ। ਇਵੇਂ ਦੀ ਮਿਲ ਜਾਂਦੀ ਹੈ, ਇੱਕ ਪੱਥਰ ਟਾਈਪ ਮਿਲਦੀ ਆ, ਉਹ ਮੈਂ ਤੁਹਾਨੂੰ ਦਿਖਾਣੀ ਸੀ। ਮੈਂਨੇ ਪਾਊਡਰ ਬਣਾ ਲਿਆ ਉਹਦਾ, ਮੈਂ ਪਾਊਡਰ ਫਾਰਮ ਵਿੱਚ ਕੁਛ ਬਣਾ ਕੇ ਆਵੇ ਰੱਖਿਆ ਹੈ। ਇਹ ਐਂਟੀ ਏਜਿੰਗ ਦਾ ਕੰਮ ਕਰਦੀ ਹੈ ਜੀ। ਤੁਹਾਡੇ ਫੇਸ ਦੇ ਉੱਪਰ ਰਿੰਕਲ ਨੇ, ਇਹ ਬਹੁਤ ਹੀ ਫਾਇਦੇ ਨੇ ਜੀ ਇਹਦੇ ਬਹੁਤ ਜ਼ਿਆਦਾ। ਮੈਂ ਅੱਗੇ ਵੀਡੀਓ ਪਾਈ ਹੋਈ ਆ ਕਿ ਫਿਟਕਰੀ ਦੇ ਕੀ ਕੀ ਫਾਇਦੇ ਨੇ, ਤੇ ਤੁਸੀਂ ਉਹ ਦੇਖ ਲੈਣਾ। ਇਹਦੇ ਬਹੁਤ ਜ਼ਿਆਦਾ ਫਾਇਦੇ ਫਾਇਦੇ ਨੇ। ਇਸ ਨੂੰ ਤੁਸੀਂ ਲਿਆ ਕੇ ਘਰ ਵਿੱਚ ਰੱਖੋ, ਬਹੁਤ ਵਧੀਆ, ਸਸਤੀ ਜੀ ਹੈ, ਬਹੁਤੀ ਮਹਿੰਗੀ ਨਹੀਂ ਹੈ, ਬਿਲਕੁਲ ਸਸਤੀ ਆ, ਹਰ ਇੱਕ ਤੋਂ ਮਿਲ ਜਾਣੀ, ਹਰ ਇੱਕ ਦੁਕਾਨ ਤੋਂ ਮਿਲ ਜਾਂਦੀ ਹੈ ਜੀ ਇਹ। ਅਸੀਂ ਕੀ ਕਰਾਂਗੇ, ਪਹਿਲਾਂ ਅਸੀਂ ਨਾਰੀਅਲ ਦਾ ਤੇਲ ਪਾਵਾਂਗੇ। ਤੁਸੀਂ ਹੁਣ ਦੇਖ ਲਓ ਜਿੰਨੀ ਕੁ ਬਣਾਉਣੀ ਆ ਓਨਾ ਕੁ ਪਾ ਲਓ। ਮੈਂ ਤਾਂ ਆਈਡੀਏ ਦੇ ਨਾਲ ਦੋ ਚਮਚੇ ਪਾ ਲਿਆ ਨਾਰੀਅਲ ਦਾ ਤੇਲ। ਤੇ ਇੰਨਾ ਕੁ ਮੈਂ ਪਾਵਾਂਗੀ ਜੀ ਐਲੋਵੇਰਾ ਜੈਲ, ਜ਼ਿਆਦਾ ਨਹੀਂ ਪਾਵਾਂਗੀ। ਹਾਫ ਚਮਚਾ ਹੀ ਤੁਸੀਂ ਐਲੋਵੇਰਾ ਦਾ ਪਾਉਣਾ ਹੈ ਜੀ। ਚੰਗੀ ਤਰ੍ਹਾਂ ਮਿਲਾ ਲੈਣਾ ਦੋਨਾਂ ਚੀਜ਼ਾਂ ਨੂੰ, ਕਿਉਂਕਿ ਮੈਂ ਥੋੜ੍ਹੇ ਟਾਈਮ ਲਈ ਬਣਾ ਰਹੀ ਹਾਂ। ਤੁਸੀਂ ਜ਼ਿਆਦਾ ਟਾਈਮ ਲਈ ਬਣਾਉਣਾ ਤੇ ਜ਼ਿਆਦਾ ਤੁਸੀਂ ਹਰ ਇੱਕ ਚੀਜ਼ ਫਿਰ ਜ਼ਿਆਦਾ ਹੀ ਪਾਣੀ ਆ। ਮੈਂ ਇੱਕ ਚਮਚਾ ਨਾਰੀਅਲ ਦਾ ਤੇ ਹਾਫ ਚਮਚਾ ਹੈ ਜੀ, ਇੱਕ ਚਮਚਾ ਨਾਰੀਅਲ ਦਾ ਪਾਇਆ ਹੋਇਆ, ਥੋੜ੍ਹਾ ਜਿਹਾ ਵੱਧ, ਤੇ ਬਾਕੀ ਹਾਫ ਚਮਚਾ ਮੈਂ ਐਲੋਵੇਰਾ ਜੈਲ ਦਾ ਪਾਇਆ ਹੋਇਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਜੀ ਫਿਟਕਰੀ। ਆਹ ਦੇਖੋ, ਇੱਕ ਪਿੰਚ ਅਸੀਂ ਫਿਟਕਰੀ ਦੀ ਪਾ ਲਈ ਆ। ਇੰਨੇ ਆਇਲ ਦੇ ਵਿੱਚ ਜ਼ਿਆਦਾ ਬਣਾਉਣਾ ਤੇ ਤੁਸੀਂ ਜ਼ਿਆਦਾ ਪਾਣਾ। ਫਿਰ ਚੰਗੀ ਤਰ੍ਹਾਂ ਮਿਲਾ ਲਓ ਤੁਸੀਂ ਸਾਰੀਆਂ ਚੀਜ਼ਾਂ ਨੂੰ। ਇਹਦੇ ਵਿੱਚ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਵੀ ਪਾ ਸਕਦੇ ਜੇ ਜੀ, ਠੀਕ ਹੈ। ਵਿਟਾਮਿਨ ਈ ਦਾ ਕੈਪਸੂਲ ਪਾ ਸਕਦੇ, ਕਿਉਂਕਿ ਮੈਂ ਪਹਿਲਾਂ ਕਰੀਮ ਬਣਾਈ ਹੋਈ ਹੈ, ਉਹਦੇ ਵਿੱਚ ਮੈਂ ਵਿਟਾਮਿਨ ਈ ਪਾਇਆ ਹੋਇਆ ਹੈ, ਤਾਂ ਕਰਕੇ ਮੈਂ ਇਹਦੇ ਵਿੱਚ ਨਹੀਂ ਪਾ ਰਹੀ। ਤੁਸੀਂ ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਸਕਦੇ ਜੇ ਇੰਨੀਆਂ ਚੀਜ਼ਾਂ ਦੇ ਵਿੱਚ, ਇੱਕ ਚਮਚਾ ਨਾਰੀਅਲ ਤੇ ਹਾਫ ਚਮਚਾ ਐਲੋਵੇਰਾ ਜੈਲ ਦਾ, ਇੱਕ ਪਿੰਚ ਫਿਟਕਰੀ। ਇਹਦੇ ਵਿੱਚ ਇੱਕ ਨਾਰੀਅਲ ਉਹ ਪਾ ਲਓ ਵਿਟਾਮਿਨ ਈ ਦਾ ਕੈਪਸੂਲ। ਚੰਗੀ ਤਰ੍ਹਾਂ ਮਿਲਾਉਣਾ ਹੈ ਜੀ ਤੁਸੀਂ। ਇਹ ਤੁਹਾਡਾ ਆਇਲ ਵਿਦ ਕਰੀਮ ਬਣ ਕੇ ਤਿਆਰ ਹੋ ਜਾਏਗੀ ਐਂਟੀ ਏਜਿੰਗ। ਤੇ ਤੁਸੀਂ ਲਗਾ ਕੇ ਦੇਖਿਓ, ਤੁਹਾਡੀ ਪਿਗਮੈਂਟੇਸ਼ਨ ਤੇ ਰਿੰਕਲ ਬਿਲਕੁਲ ਰਿਮੂਵ ਹੋ ਜਾਣੇ ਆ ਜੀ। ਆ ਦੇਖੋ, ਜਦੋਂ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਪਾਓਗੇ, ਇਹਨੇ ਥੋੜਾ ਗਾੜੀ ਹੋ ਜਾਣਾ ਆ। ਵਿਟਾਮਿਨ ਈ ਦਾ ਪਾਓਗੇ ਨਾ, ਇਹਨੇ ਗਾੜੀ ਹੋ ਜਾਣਾ ਵਾ ਐਲੋਵੇਰਾ ਨਾਲ ਮਿਲ ਕੇ। ਥੋੜਾ ਕਰੀਮ ਜਿਵੇਂ ਹੁੰਦੀ ਨਾ, ਕਰੀਮ ਦੇ ਵਿੱਚ ਆ ਜਾਏਗੀ। ਇਹ ਹੁਣ ਜਿਵੇਂ ਸਿਰਮ ਹੈ, ਇਹਦੇ ਵਿੱਚ ਆ ਗਿਆ ਆ। ਤੁਸੀਂ ਫਿਰ ਕੀ ਕਰਨਾ, ਆਪਣੇ ਫੇਸ ਨੂੰ ਡੇ ਰਾਤ ਨੂੰ ਡੇਲੀ ਲਗਾਣੀ ਆ। ਆਪਣੇ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਪਹਿਲਾਂ, ਜਿੱਦਾਂ ਮੈਂ ਬੋਲਦੀ ਹਾਂ, ਤੁਸੀਂ ਬੇਸਨ ਲੈ ਲਓ ਜਾਂ ਤੁਸੀਂ ਕੱਚੇ ਦੁੱਧ ਦੇ ਨਾਲ ਇਕੱਲੇ ਨਾਲ ਵੀ ਕਲੀਨ ਕਰ ਸਕਦੇ ਜੇ। ਪਹਿਲਾਂ ਫੇਸ ਵਾਸ਼ ਕੀਤਾ, ਕੱਚੇ ਦੁੱਧ ਨਾਲ ਚੰਗੀ ਤਰ੍ਹਾਂ ਕਲੀਨ ਕਰ ਲਓ ਆਪਣੇ ਫੇਸ ਨੂੰ, ਫਿਰ ਹੀ ਤੁਸੀਂ ਅਗਲਾ ਸਟੈਪ ਕਰਿਆ ਕਰੋ, ਜਾਂ ਫੇਸ ਪੈਕ ਲਗਾਉਂਦੇ ਜੇ ਜਾਂ ਕੋਈ ਫੇਸ ਤੇ ਆਇਲ ਲਗਾਉਣਾ ਆ ਜਾਂ ਫੇਸ਼ੀਅਲ ਕਰਨੀ ਆ। ਪਹਿਲਾਂ ਤੁਸੀਂ ਕਰੀਮ ਲਗਾ, ਪਹਿਲਾਂ ਤੁਸੀਂ ਫੇਸ ਵਾਸ਼ ਕਰਨਾ ਹੈ, ਠੀਕ ਹੈ। ਕੱਚੇ ਦੁੱਧ ਨਾਲ ਕਲੀਨ ਕਰਨਾ ਆ। ਕੱਚਾ ਦੁੱਧ ਤੁਸੀਂ ਰੋਜ਼ ਵੀ ਰਾਤ ਨੂੰ ਲਗਾ ਕੇ ਸੌਂ ਵੀ ਜਾਂਦੇ ਜੇ ਨਾ, ਇੰਨਾ ਕੁ ਵਧੀਆ ਰਿਜ਼ਲਟ ਆਉਂਦਾ ਆ ਕੱਚੇ ਦੁੱਧ ਦਾ। ਕੱਚਾ ਦੁੱਧ ਜਦੋਂ ਵੀ ਤੁਹਾਡੇ ਘਰ ਵਿੱਚ ਤੁਸੀਂ ਲਿਆਂਦੇ ਜਾਂ ਤੁਹਾਡੇ ਘਰ ਦਾ ਆ, ਥੋੜ੍ਹਾ ਜਿਹਾ ਕੱਢ ਕੇ ਉਹਨੂੰ ਹੈ ਨਾ ਰੱਖ ਲਿਆ ਕਰੋ। ਉਹਦੇ ਨਾਲ ਕੋਈ ਪੈਕ ਬਣਾ ਲਿਆ ਜਾਂ ਆਪਣੇ ਫੇਸ 'ਤੇ ਕੋਟਨ ਦੇ ਨਾਲ ਇੱਕ ਵਾਰੀ ਅਸੀਂ ਫੇਸ ਦੇ ਉੱਪਰ ਲਗਾਇਆ, ਫਿਰ ਅਸੀਂ ਕੀ ਕਰਨਾ, ਥੋੜ੍ਹਾ ਡਰਾਈ ਹੋ ਗਿਆ, ਕੱਚੇ ਦੁੱਧ ਨੂੰ ਦੂਜੀ ਵਾਰ ਫਿਰ ਆਪਾਂ ਉੱਪਰ ਲੇਅਰ ਲਗਾ ਦੇਣੀ ਆ। ਇੱਦਾਂ ਦੋ ਤਿੰਨ ਲੇਅਰ ਲਗਾ ਲਓ ਤੇ ਤੁਸੀਂ ਰਾਤ ਨੂੰ ਸੌਂ ਜਾਓ। ਜਦੋਂ ਥੋੜ੍ਹਾ ਹੋਏ ਨਾ, ਉਹ ਗਿੱਲਾ ਨਹੀਂ ਰਹਿੰਦਾ, ਉਸੇ ਵੇਲੇ ਡਰਾਈ ਹੋ ਜਾਂਦਾ ਹੈ ਕੱਚਾ ਦੁੱਧ, ਰੋ ਮਿਲਕ, ਮਤਲਬ ਕੱਚਾ ਦੁੱਧ, ਰੋ ਮਿਲਕ, ਤਾਂ ਉਹ ਥੋੜ੍ਹਾ ਨਾ ਡਰਾਈ ਹੋ ਜਾਂਦਾ ਆ। ਸਾਡੇ ਸਕਿਨ ਨੂੰ ਵੀ ਡਰਾਈ ਕਰੇਗਾ, ਦੇਖਿਓ ਕਿਵੇਂ ਮਤਲਬ ਟਾਈਟ ਕਰੇਗਾ।
ਸਾਡੇ ਸਕਿਨ ਨੂੰ ਟਾਈਟ ਕਰੇਗਾ, ਡਰਾਈ ਨਹੀਂ, ਟਾਈਟ ਕਰੇਗਾ ਤੇ ਰਿੰਕਲ ਨੂੰ ਵੀ ਰਿਮੂਵ ਕਰੇਗਾ, ਦਾਗ ਧੱਬੇ ਵੀ ਰਿਮੂਵ ਕਰੇਗਾ। ਕੱਚਾ ਦੁੱਧ ਡੇਲੀ ਤੁਸੀਂ ਲਗਾ ਕੇ ਸੌਂ ਵੀ ਜਾਂਦੇ ਜੇ ਨਾ, ਬਿਲਕੁਲ ਰਿੰਕਲ ਰਿਮੂਵ ਹੋਣਗੇ, ਦਾਗ ਧੱਬੇ ਵੀ ਰਿਮੂਵ ਹੋਣਗੇ ਜੀ। ਅਸੀਂ ਕੀ ਕਰਨਾ, ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ, ਫਿਰ ਅਸੀਂ ਇਹਦੇ ਥੋੜ੍ਹਾ ਜਿਹਾ ਹੀ ਲੈਣਾ, ਜ਼ਿਆਦਾ ਨਹੀਂ ਲੈਣਾ ਹੈਗਾ। ਚੰਗੀ ਤਰ੍ਹਾਂ ਐਵੇਂ ਮਸਾਜ ਕਰਨੀ ਹੈ ਜੀ ਤੁਸੀਂ ਆਪਣੇ ਫੇਸ ਦੀ। ਦੇਖੋ ਕਿਵੇਂ ਗਲੋ ਆਉਂਦਾ ਤੁਹਾਡੇ ਫੇਸ ਦੇ ਉੱਪਰ ਤੇ ਪਿਗਮੈਂਟੇਸ਼ਨ ਵੀ ਦੂਰ ਹੋਵੇਗੀ, ਤੁਹਾਡੇ ਰਿੰਕਲ ਵੀ ਦਿਨੋਂ ਦਿਨ ਮਤਲਬ ਘੱਟ ਹੋ ਜਾਣਗੇ। ਡੇਲੀ ਕਰਨੀ ਹੈ ਜੀ ਫੇਸ਼ੀਅਲ, ਤੁਸੀਂ ਮਸਾਜ ਕਰਨੀ ਫੇਸ ਦੇ ਉੱਪਰ ਤੇ ਗਲਤ ਨਹੀਂ ਮਸਾਜ ਕਰਨੀ ਹੈਗੀ ਕਿ ਜਿਵੇਂ ਇਹ ਫੇਸ ਆ, ਆਪਾਂ ਨੀਚੇ ਨੂੰ ਨਹੀਂ ਲੈ ਕੇ ਆਉਣਾ, ਇਹਨੂੰ ਉੱਪਰ ਨੂੰ ਲੈ ਕੇ ਜਾਣਾ। ਇਹ ਚਿੰਨ੍ਹ ਤੋਂ ਉੱਪਰ ਨੂੰ ਲੈ ਕੇ ਜਾਣਾ, ਨੀਚੇ ਨੂੰ ਨਹੀਂ ਲੈ ਕੇ ਆਉਣਾ, ਨਹੀਂ ਤੇ ਡਬਲ ਚਿੰਨ ਹੋ ਜਾਏਗੀ, ਸਕਿਨ ਲਟਕਣ ਡੈ ਪਏਗੀ। ਰਿੰਕਲ ਤੁਸੀਂ ਠੀਕ ਕਰਦੇ ਕਰਦੇ ਸਕਿਨ ਨਾ ਆਪਣੀ ਖਰਾਬ ਕਰ ਲੈਣਾ। ਤੇ ਰਗੜਾ ਰਗੜੀ ਨਹੀਂ ਕਰਨੀ, ਸੌਫਟ ਹੱਥਾਂ ਦੇ ਨਾਲ ਐਵੇਂ ਕਰਨੀ ਤੁਸੀਂ, ਸੌਫਟ ਹੱਥਾਂ ਨਾਲ ਮਸਾਜ ਕਰਨੀ ਡੇਲੀ ਰਾਤ ਨੂੰ, ਠੀਕ ਹੈ। ਡੇਲੀ ਰਾਤ ਨੂੰ ਸੌਣ ਲੱਗਿਆ ਤੁਸੀਂ ਮਸਾਜ ਕਰਨੀ, ਫੇਸ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਕਲੀਨ ਕਰਕੇ। ਜਦੋਂ ਤੁਸੀਂ ਫ੍ਰੀ ਹੁੰਦੇ ਸੌਣ ਲੱਗਣਾ, ਬਸ ਉਦੋਂ ਤੁਸੀਂ ਚਾਰ ਪੰਜ ਮਿੰਟ ਦੀ ਮਸਾਜ ਦੇ ਦਿਓ ਆਪਣੇ ਫੇਸ ਦੇ ਉੱਪਰ ਤੇ ਰਿੰਕਲ ਤੁਹਾਡੇ ਬਿਲਕੁਲ ਠੀਕ ਹੋ ਜਾਣਗੇ। ਦੇਖਿਓ ਜਿਵੇਂ ਅੱਖਾਂ ਦੇ ਆਲੇ ਦੁਆਲੇ ਵੀ ਨਾ ਕਾਲੇ ਘੇਰੇ ਬਣੇ ਹੋਏ ਨੇ, ਅੱਖਾਂ ਦੇ ਆਲੇ ਦੁਆਲੇ ਵੀ ਤੁਸੀਂ ਲਗਾ, ਸਾਰੇ ਫੇਸ ਤੇ ਲਗਾਉਣਾ ਹੈ ਜੀ ਤੇ ਨੈਕ ਦੇ ਵੀ ਸਾਥ ਸਾਥ ਲਗਾ ਲਿਓ। ਇਹ ਨਾ ਹੋਵੇ ਕਿ ਸਾਡੇ ਫੇਸ ਤੇ ਚਮਕਣ ਲੱਗ ਜੇ ਤੇ ਨੈਕ ਸਾਡੀ ਤੇ ਰਿੰਕਲ ਪੈਂਦੇ ਹੋਣ ਤਾਂ ਉਹ ਕਾਲੀ ਹੋਵੇ ਤੇ ਫੇਸ ਸਾਡਾ ਚਿੱਟਾ ਹੋਵੇ। ਤੁਸੀਂ ਨੈਕ ਤੇ ਵੀ ਨਾਲ ਨਾਲ ਹੀ ਕਰ ਲਿਆ ਕਰਨੀ, ਜਦੋਂ ਬਚ ਜਾਂਦਾ ਤੁਸੀਂ ਆਪਣੇ ਹੱਥਾਂ ਤੇ ਵੀ ਐਵੇਂ ਕਰ ਸਕਦੇ ਜੇ। ਹੱਥਾਂ ਨੂੰ ਵੀ ਚੰਗੀ ਤਰ੍ਹਾਂ ਮਸਾਜ ਕਰਿਆ ਕਰੋ ਆਪਣਿਆਂ ਨੂੰ, ਜੋ ਰਿੰਕਲ ਵਗੈਰਾ ਬਿਲਕੁਲ ਰਿਮੂਵ ਹੋ ਜਾਣਗੇ ਤੁਹਾਡੇ ਹੱਥਾਂ ਦੇ ਉੱਪਰੋਂ ਵੀ ਤੇ ਰਿਜ਼ਲਟ ਬਹੁਤ ਵਧੀਆ ਆਣਾ ਜੀ। ਇਹ ਤੁਸੀਂ ਕਰੀਮ ਬਣਾ ਕੇ ਆਪਣੇ ਘਰ ਵਿੱਚ ਰੱਖੋ ਇਹਨੂੰ। ਫਿਰ ਕੀ ਕਰਨਾ ਤੁਸੀਂ, ਜਿਵੇਂ ਤੁਸੀਂ ਬਣਾਈ ਹੈ ਕਰੀਮ, ਇਹਨੂੰ ਕਿਤੇ ਕੱਚ ਦੀ ਡਿੱਬੀ ਲੈ ਕੇ ਨਾ ਛੋਟੀ, ਉਹਦੇ ਵਿੱਚ ਸਟੋਰ ਕਰਕੇ ਰੱਖ ਲਓ। ਪਲਾਸਟਿਕ ਦੀ ਨਹੀਂ ਲੈਣੀ ਹੈਗੀ, ਕੱਚ ਦੀ ਲੈ ਕੇ ਉਹਦੇ ਵਿੱਚ ਸਟੋਰ ਕਰਕੇ ਨਾ ਤੇ ਫਰਿੱਜ ਵਿੱਚ ਰੱਖ ਸਕਦੇ ਜੇ ਤੁਸੀਂ। ਹੁਣ ਥੋੜ੍ਹੀ ਗਰਮੀ ਹੈ ਨਾ ਜਿਵੇਂ, ਫਰਿੱਜ ਵਿੱਚ ਰੱਖ ਲਓ ਤਾਂ ਰਿਜ਼ਲਟ ਬਹੁਤ ਵਧੀਆ ਆਵੇਗਾ ਜੀ। ਡੇਲੀ ਰਾਤ ਨੂੰ ਕਰਨੀ, ਜਿੱਦਾਂ ਮੈਂ ਤੁਹਾਨੂੰ ਬੋਲ ਰਹੀ ਨਾ, ਡੇਲੀ ਰਾਤ ਨੂੰ ਕਰੋਗੇ, ਆਪਣੇ ਹੱਥਾਂ ਦੇ ਆਪਣੀ ਨੈਕ ਤੇ ਵੀ ਕਰਨੀ ਆ। ਆ ਦੇਖੋ ਐਵੇਂ ਤੁਸੀਂ ਕਰਨੀ ਹੈਗੀ ਤੇ ਰਿਜ਼ਲਟ ਬਹੁਤ ਵਧੀਆ ਆਵੇਗਾ। ਕਈਆਂ ਦੀ ਆਹ ਚੀਜ਼ ਕਾਲੀ ਹੋ ਜਾਂਦੀ ਇੱਥੋਂ ਨਕਲ, ਤੁਸੀਂ ਇੰਝ ਚੰਗੀ ਤਰ੍ਹਾਂ ਇਹਨਾਂ ਦੀ ਮਸਾਜ ਕਰਨੀ ਆਪਣੇ ਹੱਥਾਂ ਦੇ ਉੱਪਰ ਵੀ, ਨੈਕ ਦੇ ਉੱਪਰ, ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ। ਜਿਨ੍ਹਾਂ ਨੂੰ ਪਤਾ ਨਹੀਂ ਹੈ ਕਿ ਮਸਾਜ ਕਿਵੇਂ ਕਰਨੀ, ਤੁਸੀਂ ਵੀਡੀਓ ਦੇਖ ਸਕਦੇ ਜੇ, YouTube ਤੇ ਬਹੁਤ ਵੀਡੀਓ ਆ ਕਿ ਮਸਾਜ ਆਪਾਂ ਕਿਵੇਂ ਕਰਨੀ ਆ, ਠੀਕ ਹੈ। ਮਸਾਜ ਦੇਖ ਕੇ ਫਿਰ ਹੀ ਕਰਿਆ ਕਰੋ, ਗਲਤ ਮਸਾਜ ਨਾ ਕਰਿਆ ਕਰੋ, ਫੇਸ ਖਰਾਬ ਹੋਵੇਗਾ, ਰਿੰਕਲ ਪੈਣਗੇ, ਸਕਿਨ ਲਟਕਣ ਡੈਵੇਗੀ। ਇਹਦੇ ਨਾਲ ਸਕਿਨ ਵੀ ਟਾਈਟ ਹੋਵੇਗੀ ਤੁਹਾਡੀ, ਰਿੰਕਲ ਵੀ ਠੀਕ ਹੋਣਗੇ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਸਾਰੇ ਵੀਡੀਓ ਫੁੱਲ ਦੇਖਿਆ ਕਰੋ, ਸਕਿਪ ਮਤ ਕਰਿਆ ਕਰੋ, ਫਿਰ ਤੁਹਾਨੂੰ ਪਤਾ ਨਹੀਂ ਚੱਲਦਾ ਕਿਹੜੀ ਚੀਜ਼ ਅਸੀਂ ਕਿਵੇਂ ਪਾਣੀ ਆ, ਕਿਵੇਂ ਲਗਾਣੀ ਤੇ ਕਿਵੇਂ ਉਤਾਰਨੀ ਆ। ਕਈ ਪੈਕ ਨੂੰ ਡਾਇਰੈਕਟ ਉਤਾਰ ਦਿੰਦੇ ਨੇ, ਰਗੜਾ ਰਗੜੀ ਕਰਦੇ ਰਹਿੰਦੇ। ਪੈਕ ਨੂੰ ਲਗਾ ਕੇ ਡਾਇਰੈਕਟ ਨਾ ਉਤਾਰਿਆ ਕਰੋ, ਥੋੜ੍ਹਾ ਗਿੱਲਾ ਕਰਕੇ ਫੇਸ ਨੂੰ ਥੋੜ੍ਹੀ ਮਸਾਜ ਦੇ ਕੇ ਸੌਫਟ ਹੱਥਾਂ ਨਾਲ ਪੈਕ ਨੂੰ, ਕੋਈ ਵੀ ਪੈਕ ਲਗਾਉਂਦੇ ਤਾਂ ਉਤਾਰਿਆ ਕਰੋ ਤੇ ਸ਼ਾਮ ਨੂੰ ਪੈਕ ਲਗਾਇਆ ਕਰੋ ਜੀ। ਸ਼ਾਮ ਨੂੰ ਰਿਜ਼ਲਟ ਬਹੁਤ ਵਧੀਆ ਆਉਂਦਾ। ਮੈਂ ਡੇਲੀ ਵੀਡੀਓ ਪਾਉਂਦੀ ਨੌ ਵਜੇ, ਤੁਸੀਂ ਦੇਖ ਲਿਆ ਕਰੋ। ਤੇ ਮੈਂ ਡੇਲੀ ਦੱਸਦੀ ਹਾਂ ਤੁਹਾਨੂੰ ਕਿ ਸ਼ਾਮ ਨੂੰ ਪੈਕ ਲਗਾਇਆ ਕਰੋ, ਸ਼ਾਮ ਨੂੰ ਬਹੁਤ ਰਿਜ਼ਲਟ ਵਧੀਆ ਆਉਂਦਾ। ਦੇਖੋ, ਮੈਂ ਇਹਦੇ ਹੱਥ 'ਤੇ ਪੈਕ ਲਗਾਉਂਦੀ ਹਾਂ ਨਾ, ਮੇਰੇ ਹੱਥ ਦੇਖੋ ਤੁਸੀਂ ਕਿਵੇਂ ਹੋ ਗਏ ਨੇ। ਪਹਿਲਾਂ ਨਾ ਮੇਰੇ ਇੱਥੇ ਇੱਥੇ ਥੋੜ੍ਹਾ ਜਿਵੇਂ ਰਿੰਕਲ ਜਿਹੇ ਪੈਣੇ ਸਟਾਰਟ ਹੋ ਗਏ ਸੀ ਕਿ ਮੈਂ ਆਦਤ ਸੀ ਮੈਨੂੰ ਹੱਥ ਹੈ ਨਾ ਐਵੇਂ ਕਰਨ ਦੀ। ਆਹ ਦੇਖੋ, ਅਜੇ ਵੀ ਥੋੜ੍ਹਾ ਮੈਨੂੰ ਆਦਤ ਐਵੇਂ ਤੇ ਇੱਥੇ ਥੋੜ੍ਹਾ ਨਾ ਹੁਣ ਠੀਕ ਹੋ ਗਏ ਨੇ, ਕਿਉਂਕਿ ਮੈਂ ਹੱਥ ਦੇ ਉੱਤੇ ਪੈਕ ਵਗੈਰਾ ਮੈਂ ਜਦੋਂ ਆਪਣੇ ਫੇਸ ਦੇ ਉੱਪਰ ਲਗਾਉਂਦੀ ਹਾਂ ਨਾ, ਮੈਂ ਹੱਥ ਦੇ ਉੱਪਰ ਵੀ ਲਗਾ ਲੈਂਦੀ ਹਾਂ, ਹੱਥਾਂ 'ਤੇ ਵੀ ਲਗਾ ਲੈਂਦੀ ਹਾਂ, ਕਿਉਂਕਿ ਹੱਥਾਂ ਨੂੰ ਵੀ ਸਾਨੂੰ ਸੋਹਣਾ ਕਰਨਾ। ਇਹ ਨਹੀਂ ਕਿ ਅਸੀਂ ਆਪਣਾ ਫੇਸ ਹੀ ਚਮਕਾਈ ਜਾਈਏ ਤੇ ਹੱਥ ਪੈਰ ਸਾਡੇ ਕਾਲੇ ਹੋਣ। ਹੱਥਾਂ ਦਾ ਵੀ ਕਲਰ ਆਪਣੇ ਫੇਸ ਵਰਗਾ ਹੀ ਹੋਣਾ ਚਾਹੀਦਾ ਹੈ ਜੀ, ਤੇ ਆਪਣੀ ਨੈਕ ਦਾ ਵੀ। ਠੀਕ ਹੈ ਜੀ, ਤੁਸੀਂ ਇੱਦਾਂ ਰੋਜ਼ ਰਾਤ ਨੂੰ ਡੇਲੀ ਇਹ ਕਰੀਮ ਦੀ ਮਸਾਜ ਕਰਕੇ ਸੌਣਾ, ਤੁਸੀਂ ਭੁੱਲਣਾ ਨਹੀਂ। ਕਰੀਮ ਬਣਾ ਕੇ ਆਪਣੇ ਬੈੱਡ 'ਤੇ ਰੱਖ ਲਿਆ ਕਰੋ, ਸ਼ਾਮ ਨੂੰ ਤੁਸੀਂ ਰੋਜ਼ ਰਾਤ ਨੂੰ ਲਗਾ ਕੇ ਸੌਣਾ। ਫਰਿੱਜ ਵਿੱਚ ਰੱਖਣੀ ਆ, ਇਹ ਨਹੀਂ ਕਿ ਬੈੱਡ 'ਤੇ ਹੀ ਰੱਖੀ ਰਹਿਣ ਦੇਣੀ ਆ, ਫਰਿੱਜ ਵਿੱਚ ਰੱਖਣੀ ਆ। ਜਦੋਂ ਤੁਸੀਂ ਰੋਟੀ ਪਾਣੀ ਬਣਾ ਲਿਆ, ਫ੍ਰੀ ਹੋ ਗਏ, ਤੇ ਬਸ ਤੁਸੀਂ ਲੈ ਜਾਓ ਕਿ ਰਾਤ ਨੂੰ ਸੌਣ ਲੱਗੇ ਤੁਹਾਨੂੰ ਭੁੱਲ ਨਾ ਜਾਏ, ਸਾਹਮਣੇ ਪਈ ਹੋਏਗੀ, ਤੁਹਾਨੂੰ ਯਾਦ ਆ ਜਾਏਗਾ। ਮੇਰੀਆਂ ਭੈਣਾਂ ਨੂੰ ਜਿਨ੍ਹਾਂ ਦੇ ਫੇਸ 'ਤੇ ਰਿੰਕਲ ਆ, ਹਾਂ ਉਹ ਤਾਂ ਕਰਨਗੀਆਂ ਇਹ ਕੰਮ, ਜਿਨ੍ਹਾਂ ਦੇ ਫੇਸ 'ਤੇ ਰਿੰਕਲ ਆ, ਤੁਸੀਂ ਕਰਨੀ ਸਟਾਰਟ ਕਰ ਦਿਓ ਤੇ ਦੇਖਿਓ ਤੁਹਾਡੇ ਕਿਵੇਂ ਰਿੰਕਲ ਦੂਰ ਹੁੰਦੇ ਨੇ, ਦਾਗ ਧੱਬੇ ਦੂਰ ਹੁੰਦੇ ਨੇ, ਕਿੰਨੀ ਤੁਹਾਡੀ ਸਕਿਨ ਸੌਫਟ ਤੇ ਸ਼ਾਈਨ ਕਰਦੀ ਤੇ ਸੋਹਣੀ ਹੋ ਜਾਂਦੀ ਆ। ਦਾਗ ਧੱਬੇ ਤੇ ਦੂਰ ਹੋਣੇ ਹੀ ਹੋਣੇ ਆ, ਕਿਉਂਕਿ ਫਿਟਕਰੀ ਪਾਈ ਹੋਈ ਆ ਤੇ ਉਹ ਅਸੀਂ ਨਾਰੀਅਲ ਤੇਲ ਪਾਇਆ ਹੋਇਆ ਜਿਹਦੇ ਵਿੱਚ ਵਿਟਾਮਿਨ ਈ ਹੁੰਦਾ ਆ, ਜੋ ਤੁਹਾਡੀ ਸਕਿਨ ਨੂੰ ਬਹੁਤ ਹੀ ਤਰ੍ਹਾਂ ਚੰਗੀ ਤਰ੍ਹਾਂ ਮੋਇਸਚਰਾਈਜ਼ ਕਰਦਾ ਆ, ਰਿੰਕਲ ਨਹੀਂ ਪੈਣ ਦਿੰਦਾ ਨਾਰੀਅਲ ਦਾ ਤੇਲ ਜੀ। ਡੇਲੀ ਤੁਸੀਂ ਨਾਰੀਅਲ ਦਾ ਤੇਲ ਇਕੱਲਾ ਵੀ ਲਗਾਓਗੇ ਤਾਂ ਬੈਸਟ ਹੈ, ਪਰ ਤੁਸੀਂ ਇਹ ਕਰੀਮ ਬਣਾ ਕੇ ਲਾਓ। ਪਿਗਮੈਂਟੇਸ਼ਨ ਨੇ, ਡਾਰਕ ਨੇ ਬਹੁਤ, ਤੇ ਤੁਸੀਂ ਇਹ ਪਲੀਜ਼ ਇਹ ਕਰੀਮ ਬਣਾ ਕੇ ਤੁਸੀਂ ਲਗਾਓ ਮੇਰੀਆਂ ਭੈਣਾਂ, ਤੇ ਆਪਣੀ ਸਕਿਨ ਨੂੰ ਕਰੋ ਜੀ ਠੀਕ ਤੁਸੀਂ। Thank you ਜੀ ਸਭੀ ਕੋ।